ਆਮ ਆਦਮੀ ਪਾਰਟੀ ਦੀ ਸਿਆਸੀ ਰਾਜਧਾਨੀ ਮੰਨੀ ਜਾਂਦੀ ਸੰਗਰੂਰ ਅੱਜਕੱਲ੍ਹ ਪੰਜਾਬ ਦੀ ਸਿਆਸਤ ਦਾ ਕੇਂਦਰ ਬਿੰਦੂ ਬਣੀ ਹੋਈ ਹੈ। ਜ਼ਹਿਰੀਲੀ ਸ਼ਰਾਬ ਕਾਰਨ ਮੌਤਾਂ ਬਾਅਦ ਵਿਰੋਧੀ ਧਿਰਾਂ ਦੇ ਨਿਸ਼ਾਨੇ ਤੇ ਮਾਨ ਸਰਕਾਰ ਹੈ। ਸੋਮਵਾਰ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਪੀੜਤ ਪਰਿਵਾਰਾਂ ਨਾਲ ਦੁੱਖ ਵੰਡਾਉਣ ਲਈ ਪਿੰਡ ਗੁੱਜਰਾਂ ਪਹੁੰਚੇ। ਸੁਖਬੀਰ ਬਾਦਲ ਨੇ ਮਾਮਲੇ ਦੀ ਨਿਆਂਇਕ ਜਾਂਚ ਮੰਗੀ ਹੈ। ਉਹਨਾਂ ਪੀੜਤ ਪਰਿਵਾਰਾਂ ਲਈ ਮੁਆਵਜ਼ਾ ਅਤੇ ਨੌਕਰੀ ਦੀ ਵੀ ਮੰਗ ਕੀਤੀ।
ਅਫਸਰ ਦੀ ਇਨਕੁਆਇਰੀ ਨਾਲ ਨਹੀਂ ਹੋਈ, ਜੁਡੀਸ਼ੀਅਲ ਇਨਕੁਆਇਰੀ ਚਾਹੀਦੀ ਹੈ ਇਸ ਦੀ, ਸੋ that ਅਸੀਂ ਵੀ ਦੂਜੀਆਂ ਵੀ ਸਰਕਾਰਾਂ ਜੁਡੀਸ਼ੀਅਲ ਇਨਕੁਆਇਰੀ ਨਾਲ ਕੋਈ ਜੱਜ ਬਹਿੰਦਾ ਜਿਹੜਾ ਦੇਖਦਾ ਕਿ ਹੋਇਆ ਕੀ ਹੈ। ਆ ਪਹਿਲੀ ਵਾਰ ਨਹੀਂ, ਬਹੁਤ ਵਾਰ ਸਰਕਾਰ ਜੁਡੀਸ਼ੀਅਲ ਇਨਕੁਆਇਰੀ ਕਰਾਉਂਦੀ ਹੈ। ਸੋ ਇਸ ਦੀ ਇੱਕ ਜੁਡੀਸ਼ੀਅਲ ਇਨਕੁਆਇਰੀ ਚਾਹੀਦੀ ਹੈ। ਦੂਜੀ, ਜਿਹੜੇ ਗਰੀਬ ਜਿਹੜੇ ਪਰਿਵਾਰ ਹੈ, ਇਹਨਾਂ ਨੂੰ ਕੰਪਨਸੇਸ਼ਨ ਪੂਰੀ ਚਾਹੀਦੀ ਹੈ। ਦੇਖੋ, ਇਹਨਾਂ ਦਾ ਪਰਿਵਾਰ ਦਾ ਸਾਰਾ ਫਿਊਚਰ ਹੀ ਖਰਾਬ ਹੋ ਗਿਆ। ਮੈਂ ਦੇਖਿਆ ਛੋਟੇ ਛੋਟੇ ਬੱਚੇ ਹੈ ਤੇ ਨਾਲੇ ਜਿਹੜੇ ਯੋਗ ਬੱਚੇ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਸਰਕਾਰ ਐਡੀ ਵੱਡੀ ਚੀਜ਼ ਹੈ ਨੌਕਰੀ, ਕਈ ਵਾਰ ਆਪਾਂ ਨੌਕਰੀ ਦਿੰਦੇ ਹਾਂ। ਹੁਣ ਇਹਨੇ ਨੌਕਰੀ ਸਰਕਾਰੀ, ਇਹਦੇ 'ਚ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ, ਕੋਈ ਸਿਆਸਤ ਨਹੀਂ ਚਾਹੁੰਦਾ, ਨਾ ਕਰਨੀ ਚਾਹੀਦੀ ਹੈ। ਆਪਾਂ ਤਾਂ ਦੁੱਖ ਸਾਂਝਣ ਹੋ ਗਏ, ਆਪਾਂ ਸਾਰੇ ਪ੍ਰੈਸ਼ਰ ਪਾਈਏ, ਤੁਸੀਂ ਪਾਓ, ਅਸੀਂ ਵੀ ਲੱਗਦੇ ਹਾਂ ਕਿ ਜੇ ਇਨਸਾਫ ਮਿਲ ਜਾਏ ਇਹਨਾਂ ਬੱਚਿਆਂ ਨੂੰ, ਇਹਨਾਂ ਪਰਿਵਾਰਾਂ ਨੂੰ, ਬੱਚਿਆਂ ਨੂੰ, ਘੱਟ ਤੋਂ ਘੱਟ ਇਹਨਾਂ ਦਾ ਆਪਾਂ ਤੁਸੀਂ ਦੁੱਖ ਵਿੱਚ ਆਪਾਂ ਦੁੱਖ ਢਾ ਤਾਂ ਸਕਦੇ ਨਹੀਂ, ਕਿਉਂਕਿ ਜਿਹੜਾ ਪਰਿਵਾਰ ਦੇ ਦੁੱਖ ਉਹਨੂੰ ਹੀ ਪਤਾ ਹੁੰਦਾ ਹੈ ਜਿਹਦੇ ਪਰਿਵਾਰ ਦੇ ਵਿੱਚ ਹਾਦਸਾ ਹੋਏ ਹੋਏ। ਇਹ ਵਿਚਾਰੇ ਗਰੀਬ ਹੈ, ਹੁਣ ਇਹਨਾਂ ਦੀ ਜ਼ਿੰਦਗੀ ਮੈਂ ਦੇਖ ਰਿਹਾ, ਕੱਲੀ ਬੇਟੀ, ਉਹ ਬਜ਼ੁਰਗ ਮਾਤਾ ਪਿਤਾ ਹੈ, ਸੱਸ ਸਹੁਰੇ ਹੈ, ਕੱਲੀ ਰਹਿ ਗਈ, ਉਹ ਛੋਟੇ ਬੱਚਾ ਹੈ, ਇੱਕ ਹੋਰ ਨੌਜਵਾਨ ਮੈਂ ਮਿਲ ਰਿਹਾ। ਸੋ ਅਸੀਂ ਆਪਣੇ ਤਰਫੋਂ ਵੀ ਪੂਰਾ ਪ੍ਰੈਸ਼ਰ ਪਾਵਾਂਗੇ ਸਰਕਾਰ ਤੇ ਕਿ ਉਹ ਇਹਨਾਂ ਦੀ ਜਿਹੜੀ ਮੁਆਵਜ਼ਾ ਵਧਾਉਣ ਤੇ ਨਾਲੇ ਜਿਹੜੇ ਦੋਸ਼ੀ ਹੈ, ਇੱਕ ਤਾਂ ਐਕਸਾਈਜ਼ ਵਾਲੇ, ਜਿਹੜਾ ਐਕਸਾਈਜ਼ ਡਿਪਾਰਟਮੈਂਟ ਹੈ, ਐਕਸਾਈਜ਼ ਡਿਪਾਰਟਮੈਂਟ ਹੁੰਦਾ ਹੈ, ਉਹ ਨਿਗਾਹ ਰੱਖਦਾ ਕਿ ਇੱਥੇ ਕੋਈ ਜਾਲੀ ਸ਼ਰਾਬ ਤਾਂ ਨਹੀਂ ਵੇਚਦਾ, ਕੋਈ ਕੱਢਦਾ ਜਾਂ ਕੁਝ ਕਰਦਾ ਹੈ। ਨਲਾਇਕੀ ਉਹਨਾਂ ਦੀ ਹੈ, ਜਿਹੜਾ ਅਫਸਰ ਵੀ ਅੰਦਰ ਹੋਣੇ ਚਾਹੀਦੇ ਹੈ। ਇਸ ਤੋਂ ਦੇ ਪੁਲਿਸ ਮੁਲਾਜ਼ਮ ਵੀ ਜਿਨ੍ਹਾਂ ਨੇ SHO ਜੀ ਦੇ ਥੱਲੇ ਆ ਸਾਰਾ ਕੁਝ ਹੋਇਆ ਹੋਣਾ ਚਾਹੀਦਾ ਹੈ। ਸੋ ਜੇ ਇਹ ਨਹੀਂ ਕਰਦੇ ਤੇ ਅਸੀਂ ਪ੍ਰੈਸ਼ਰ ਪਾਵਾਂਗੇ, ਘੱਟ ਤੋਂ ਘੱਟ ਜਿਹੜੇ ਦੋਸ਼ੀ ਅੱਗੇ ਤੋਂ ਨਾ ਇਹੋ ਜਿਹਾ ਕੁਝ ਹੋਏ। ਦੇਖੋ, ਜੇ ਡਰ ਚੱਕਿਆ, ਜੇ ਵੇਚਣ ਵਾਲਿਆਂ ਦਾ ਡਰ ਹੀ ਨਹੀਂ ਹੈ। ਅੱਜ ਪ੍ਰੋਬਲਮ ਕੀ ਹੈ, ਡਰ ਹੀ ਚੱਕਿਆ ਗਿਆ। ਅੱਜ ਘਰ ਘਰ ਨਸ਼ਾ ਵਿਕ ਰਿਹਾ ਕਿਉਂਕਿ ਡਰ ਚੱਕਿਆ ਗਿਆ। ਤੋ ਇਸ ਕਰਕੇ ਸਟ੍ਰਿਕਟ ਐਕਸ਼ਨ ਚਾਹੀਦਾ। ਨਾਲੇ ਇੱਥੋਂ ਦਾ ਮਤਲਬ ਐਕਸਾਈਜ਼ ਦਾ ਮਿਨਿਸਟਰ ਵੀ ਮੈਨੂੰ ਲੱਗਦਾ ਸ਼ਾਇਦ ਇੱਥੋਂ ਦੇ ਇਸੇ ਹਲਕੇ ਦਾ, ਸੋ ਜ਼ਿੰਮੇਵਾਰੀ ਤਾਂ ਉਹਦੀ ਬਣਦੀ ਹੈ ਸਭ ਤੋਂ ਵੱਡੀ, ਕਿਉਂਕਿ ਮਿਨਿਸਟਰ ਇੱਥੋਂ ਦਾ ਹੈ, ਉਹਦੇ ਪਿੰਡ ਵਿੱਚ, ਉਹਦੇ ਘਰ ਵਿੱਚ ਜਾਲੀ ਸ਼ਰਾਬ ਵਿਕੇ, ਆਹ ਤਾਂ ਕਿਤੇ ਬਰਦਾਸ਼ਤ ਹੋ ਨਹੀਂ ਸਕਦਾ। ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਜਿਹੜੇ ਦੋਸ਼ੀ ਆ, ਭਾਵੇਂ ਪੁਲਿਸ ਤੇ ਐਕਸਾਈਜ਼ ਜਿਹੜੇ ਅਫਸਰ ਹੈ ਜਿਨ੍ਹਾਂ ਨਲਾਇਕੀ ਕੀਤੀ, ਉਹਨਾਂ ਦੇ ਐਕਸ਼ਨ ਹੋਣਾ ਚਾਹੀਦਾ, ਤੇ ਸਰਕਾਰ ਇਸ ਪਰਿਵਾਰ ਨੂੰ, ਜਿਹਨੇ ਪਰਿਵਾਰ ਹੈ, ਇਹਨਾਂ ਨੂੰ ਕੰਪਨਸੇਸ਼ਨ ਐ ਨਹੀਂ ਹੈ ਲੱਖ 2 ਲੱਖ ਦੇ ਕੇ ਆ ਤਾਂ ਇਹ ਗੱਲ ਜਾਣ ਕੇ ਜਿਵੇਂ ਜ਼ਖਮ ਤੇ ਨਮਕ ਛਿੜਕਣ ਵਾਲੀ ਗੱਲ ਹੈ। ਕਿੰਨੀ ਵਾਰ ਕਿਸੇ ਨੇ 20 ਲੱਖ ਦਿੱਤਾ, ਕਿਤੇ 30 ਲੱਖ ਦਿੱਤਾ, 40, ਕੋਈ ਇਹਨਾਂ ਨੂੰ ਵਿਚਾਰੇ ਪਰਿਵਾਰ ਦਾ ਘੱਟ ਤੋਂ ਘੱਟ ਸਹਾਰਾ ਤਾਂ ਕੋਈ ਬਣੇ ਤੇ ਨਾਲੇ ਨੌਕਰੀ।
ਪਿਛਲੇ ਦਿਨੀ ਪੰਜਾਬ ਬੀਜੇਪੀ ਪ੍ਰਧਾਨ ਵੀ ਪੀੜਤ ਪਰਿਵਾਰਾਂ ਕੋਲ ਪਹੁੰਚੇ ਸਨ। ਇਸ ਤੋਂ ਪਹਿਲਾਂ ਖੁਦ ਮੁੱਖ ਮੰਤਰੀ Bhagwant Mann ਵੀ ਪੀੜਤ ਪਰਿਵਾਰਾਂ ਨੂੰ ਮਿਲ ਚੁੱਕੇ ਨੇ। ਸੀਐਮ ਮਾਨ ਪੀੜਤ ਪਰਿਵਾਰਾਂ ਲਈ ਹਰ ਸੰਭਵ ਮਦਦ ਦਾ ਭਰੋਸਾ ਵੀ ਦੇ ਚੁੱਕੇ ਨੇ। ਉਧਰ ਪੁਲਿਸ ਨੇ ਵੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਮਾਮਲੇ ਦੀ ਜਾਂਚ ਇੱਕ ਐਸਆਈਟੀ ਕਰ ਰਹੀ ਹੈ।